ਅੱਜ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਅਤੇ ਪੰਜਾਬੀ ਏਕਤਾ ਪਾਰਟੀ ਦੇ ਨੇਤਾਵਾਂ ਨੇ ਅੰਮ੍ਰਿਤਸਰ ਵਿੱਚ ਇੱਕ ਅਹਿਮ ਮੀਟਿੰਗ ਕੀਤੀ ਹੈ। ਇਸ ਮੀਟਿੰਗ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ, ਸੇਵਾ ਸਿੰਘ ਸੇਖਵਾਂ ਤੇ ਸੁਖਪਾਲ ਸਿੰਘ ਖਹਿਰਾ ਮੌਜੂਦ ਰਹੇ।
ਜਿਹੜੀ ਨਵੀਂ ਪੰਜਾਬੀ ਏਕਤਾ ਪਾਰਟੀ ਬਣੀ ਆ, ਦੋਵਾਂ ਪ੍ਰਧਾਨਾਂ ਦੀ ਮੀਟਿੰਗ ਹੋਈ ਹੈ। ਪੰਜਾਬ ਦੇ ਮੌਜੂਦਾ ਹਾਲਾਤ ਬਾਰੇ ਵਿਚਾਰ ਵਟਾਂਦਰਾ ਹੋਇਆ। ਆਉਣ ਵਾਲੀ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਆ, ਉਹ ਆਪਾਂ ਕਿਵੇਂ ਮਹਾਗਠਬੰਧਨ ਪੰਜਾਬ ਵਿੱਚ ਬਣਾਉਣਾ, ਇਹਦੇ ਤੇ ਚਰਚਾ ਹੋਈ ਆ। ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਜਿਹੜੇ ਬਾਕੀ ਸਾਡੇ ਭਾਈਵਾਲ ਨੇ ਗਠਬੰਧਨ ਦੇ, ਉਹਨਾਂ ਨੂੰ ਸਾਰਿਆਂ ਨੂੰ ਇਕੱਤਰ ਕਰਕੇ ਦੁਬਾਰਾ ਇੱਕ ਮੀਟਿੰਗ ਕਰਾਂਗੇ, ਜਿਹਦੇ ਵਿੱਚ ਅਸੀਂ ਆਉਣ ਵਾਲੀ ਜਿਹੜੀ ਰਣਨੀਤੀ ਆ ਉਹ ਬਣਾਵਾਂਗੇ।
ਸੇਖਵਾਂ ਸਾਹਿਬ, ਇਹ ਕਿਹਾ ਜਾ ਸਕਦਾ ਕਿ ਆਮ ਆਦਮੀ ਪਾਰਟੀ,
ਕਿਹੜੀ ਕਿਹੜੀਆਂ ਪਾਰਟੀਆਂ ਸ਼ਾਮਲ ਹੋਣਗੀਆਂ ਵਿੱਚ?
ਇੱਕ ਇੱਕ ਜਣਾ ਸਵਾਲ ਕਰ ਲਓ ਜਿਹਨੇ ਵੀ ਕਰਨਾ।
ਹਾਂਜੀ ਹਾਂਜੀ ਇਹ
ਮੇਰਾ ਸਵਾਲ ਇਹ ਹੈ ਕਿ ਇਹ ਕਿਹਾ ਜਾ ਸਕਦਾ ਕਿ ਆਮ ਆਦਮੀ ਪਾਰਟੀ ਨਹੀਂ ਬਲਕਿ ਸੁਖਪਾਲ ਖਹਿਰਾ ਦਾ ਜਿਹੜਾ ਧੜਾ, ਉਸ ਨੂੰ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਸ਼੍ਰੋਮਣੀ ਅਕਾਲੀ ਦਲ
ਸਾਹਮਣੇ ਦੇਖ ਕੇ ਜੀ,
ਟਕਸਾਲੀ ਅਕਾਲੀ ਦਲ ਵੱਲੋਂ।
ਟਕਸਾਲੀ।
ਵੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜਾ ਟਕਸਾਲੀ ਆ, ਉਹਦੀ ਦਿਲੀ ਇੱਛਾ ਆ ਕਿ ਇਸ ਮਹਾਗਠਬੰਧਨ ਵਿੱਚ ਖਹਿਰਾ ਸਾਹਿਬ ਦੀ ਪੰਜਾਬੀ ਏਕਤਾ ਪਾਰਟੀ ਵੀ ਹੋਵੇ, ਉਹਦੇ ਵਿੱਚ ਬਹੁਜਨ ਸਮਾਜ ਪਾਰਟੀ ਵੀ ਹੋਵੇ, ਲੋਕ ਇਨਸਾਫ ਪਾਰਟੀ ਵੀ ਹੋਵੇ, ਸ਼੍ਰੀ ਗਾਂਧੀ ਜੀ ਪਟਿਆਲੇ ਵਾਲੇ ਵੀ ਹੋਣ ਤੇ ਬਹੁਜਨ ਸਮਾਜ ਪਾਰਟੀ ਵੀ ਹੋਵੇ।
ਸਾਹਮਣੇ ਦੇਖ ਕੇ।
ਅਸੀਂ ਸਾਰਿਆਂ ਨੂੰ ਹੀ ਬੜੇ ਮਹੱਤਵਪੂਰਨ ਸਮਝਦੇ ਹਾਂ, ਕਿਉਂਕਿ ਮੈਂ ਜਿੰਨੀਆਂ ਪਾਰਟੀਆਂ ਦਾ ਨਾਂ ਲਿਆ ਆ, ਇਹ ਸਾਰੀਆਂ ਦੀਆਂ ਸਾਰੀਆਂ ਕਾਂਗਰਸ ਦੇ ਵੀ ਖਿਲਾਫ ਨੇ ਤੇ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਗਠਬੰਧਨ ਦੇ ਵੀ ਖਿਲਾਫ ਨੇ। ਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਢੰਗ ਨਾਲ ਦੋਵਾਂ ਰਵਾਇਤੀ ਪਾਰਟੀਆਂ ਨੇ ਪੰਜਾਬ ਵਿੱਚ ਰਾਜ ਕਰਕੇ ਪੰਜਾਬ ਨੂੰ ਲੁੱਟਿਆ ਤੇ ਪੰਜਾਬ ਦਾ ਸਵਾਰਿਆ ਕੱਖ ਨਹੀਂ, ਲੋਕੀ ਚਾਹੁੰਦੇ ਨੇ ਕਿ ਤੀਸਰਾ ਬਦਲ ਅੱਗੇ ਆਵੇ। ਅਸੀਂ ਇਹ ਮਹਾਗਠਨ ਮਹਾਗਠਬੰਧਨ ਬਣਾ ਕੇ ਪੰਜਾਬ ਦੇ ਲੋਕਾਂ ਨੂੰ ਤੀਸਰਾ ਫਸਲ
ਆਮ ਆਦਮੀ ਪਾਰਟੀ
ਆਮ ਆਦਮੀ ਪਾਰਟੀ ਨੂੰ
ਦੇਣ ਜਾ ਰਹੇ ਹਾਂ।
ਹੈ ਇੱਥੇ, ਇਹਦੇ ਵਿੱਚ ਹੈਗੀ।
ਸੱਦਾ ਦੇ ਰਹੇ ਹੋ, ਆਮ ਆਦਮੀ ਪਾਰਟੀ।
ਅਸੀਂ ਆਮ ਆਦਮੀ ਪਾਰਟੀ ਨੂੰ ਵੀ ਸੱਦਾ ਦਿੱਤਾ ਆ ਕਿ ਉਹ ਵੀ ਇਸ ਮਹਾਗਠਬੰਧਨ ਵਿੱਚ ਸ਼ਾਮਲ ਹੋਣ, ਲੇਕਿਨ ਸਾਡੀ ਉਹਨਾਂ ਨਾਲ ਇੱਕ ਸ਼ਰਤ ਆ ਕਿ ਜੇ ਹਿੰਦੁਸਤਾਨ ਵਿੱਚ ਕਿਤੇ ਵੀ ਉਹ ਕਾਂਗਰਸ ਪਾਰਟੀ ਨਾਲ ਸਮਝੌਤਾ ਕਰਦੇ ਆ, ਫਿਰ ਅਸੀਂ ਆਪਣੇ ਗਠਬੰਧਨ 'ਚ ਉਹਨਾਂ ਨੂੰ ਨਹੀਂ ਲਵਾਂਗੇ।
ਸੇਖਵਾਂ ਜੀ, ਸੁਖਬੀਰ ਸੁਖਬੀਰ ਬਾਦਲ ਸੁਖਬੀਰ ਬਾਦਲ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਟਕਸਾਲੀ ਅਕਾਲੀ ਦਲ ਜਾਂ ਜੋ ਵੀ ਗਠਬੰਧਨ ਕਰ ਰਹੇ ਨੇ, ਉਹ ਲਗਾਤਾਰ ਇੱਕ ਗੱਲ ਕਹਿ ਰਹੇ ਨੇ ਕਿ ਅਸੀਂ ਅਕਾਲੀ ਦਲ ਨੂੰ ਹਰਾਉਣਾ, ਕਿਤੇ ਉਹ ਕਾਂਗਰਸ ਦਾ ਨਾਮ ਨਹੀਂ ਲੈ ਰਹੇ, because of ਕਿ ਇਹ ਇਸ ਤਰ੍ਹਾਂ ਕੰਮ ਕਰ ਰਹੇ ਜਿਵੇਂ ਕਾਂਗਰਸ ਦੀ ਬੀ ਟੀਮ ਹੈ।
ਸੇਖਵਾਂ ਸਾਹਿਬ, ਅੱਜ
ਸੁਖਬੀਰ
ਬਿਲਕੁਲ ਇਹ ਗੱਲ ਗਲਤ ਆ। ਸਭ ਤੋਂ ਵੱਡਾ ਦੁਸ਼ਮਣ ਸਾਡਾ ਤੇ ਪੰਜਾਬ ਦਾ ਕਾਂਗਰਸ ਪਾਰਟੀ ਆ, ਉਹਨੂੰ ਇੱਕ ਨੰਬਰ ਤੇ ਹਰਾਉਣਾ ਚਾਹੁੰਦੇ ਆ। ਲੇਕਿਨ ਜੋ ਗੁਨਾਹ ਤੇ ਅਪੱਧਰ ਜਿਵੇਂ ਕਾਂਗਰਸ ਪਾਰਟੀ ਨੇ ਕੀਤੇ ਆ ਪਿਛਲੇ ਸਮੇਂ ਵਿੱਚ, ਦਰਬਾਰ ਸਾਹਿਬ ਤੇ ਹਮਲਾ, ਦਿੱਲੀ ਦਾ ਕਤਲੇਆਮ, ਉਸੇ ਤਰ੍ਹਾਂ ਦੇ ਗੁਨਾਹ ਜਿਹੜੇ ਆ ਉਹ ਬਾਦਲ ਪਰਿਵਾਰ ਨੇ ਕੀਤੇ ਆ। ਜਿਹੜਾ ਬਰਗਾੜੀ ਵਾਲਾ ਕਾਂਡ ਹੋਇਆ, ਬਹਿਬਲ ਕਲਾਂ ਵਾਲਾ ਕਾਂਡ ਹੋਇਆ, ਜਿਹੜਾ ਸੌਦੇ ਸਾਧ ਨੂੰ ਬਿਨਾਂ ਮੰਗੀ ਮਾਫੀ ਦਿੱਤੀ ਆ, ਅਸੀਂ ਦੋਵਾਂ ਨੂੰ ਬਰਾਬਰ ਦੇ ਗੁਨਾਹਗਾਰ ਗਿਣਨੇ ਆ। ਸੋ ਇਸ ਕਰਕੇ ਅਸੀਂ ਦੋਵਾਂ ਨੂੰ ਹਰਾਉਣਾ ਚਾਹੁੰਦੇ ਆ।
ਸੇਖਵਾਂ ਸਾਹਿਬ, ਅੱਜ ਕੁਲਬੀਰ ਸਿੰਘ ਜੀਰਾ, ਜਿਹਨੇ ਨਸ਼ੇ ਦਾ ਮੁੱਦਾ ਚੁੱਕਿਆ, ਸਰੇਆਮ ਸਟੇਜ ਤੋਂ ਬੋਲੇ, ਅੱਜ ਪਾਰਟੀ ਨੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਕੀ ਲੱਗਦਾ ਤੁਹਾਨੂੰ ਕਿ ਜਿਹੜੇ ਅ, ਨਸ਼ੇ ਦੇ ਮੁੱਦੇ ਤੇ ਸਰਕਾਰ ਜਿਹੜੀ ਹੈ ਬਣਾਈ ਸੀ ਕਾਂਗਰਸ ਪਾਰਟੀ ਨੇ, ਹੁਣ ਉਸ ਮੁੱਦੇ ਨੂੰ ਛੱਡ ਕੇ ਤੇ ਅ, ਨਸ਼ੇ ਨੂੰ ਹੀ ਵਧਾਵਾ ਦੇ ਰਹੀ?
ਵੇਖੋ, ਜੋ ਕੁਲਬੀਰ ਸਿੰਘ ਜ਼ੀਰਾ ਨੌਜਵਾਨ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਆ, ਉਹਨੇ ਹੱਕ ਤੇ ਸੱਚ ਦੀ ਆਵਾਜ਼ ਬੁਲੰਦ ਕੀਤੀ ਆ। ਮੈਂ ਉਹਦੇ ਇਸ ਸਟੈਂਡ ਦੀ ਸ਼ਲਾਘਾ ਕਰਨਾ ਕਿ ਜਿਹੜਾ ਵੱਡੇ ਤੋਂ ਵੱਡਾ ਅਫਸਰ ਪੁਲਿਸ ਦਾ ਆਈ ਜੀ ਉਸ ਵੇਲੇ ਸਟੇਜ ਤੇ ਬੈਠਾ ਸੀ, ਸਾਰੀ ਐਡਮਿਨਿਸਟ੍ਰੇਸ਼ਨ ਉੱਥੇ ਸੀ, ਜਿਸ ਢੰਗ ਨਾਲ ਉਹਨੇ ਹੱਕ ਤੇ ਸੱਚ ਦੀ ਗੱਲ ਕੀਤੀ ਆ, ਤੇ ਚਾਹੀਦਾ ਇਹ ਸੀ ਕਿ ਉਹਦੀ ਪਾਰਟੀ ਦੇ ਪ੍ਰੈਜ਼ੀਡੈਂਟ ਜਾਂ ਉਹਨਾਂ ਦੀ ਸਰਕਾਰ ਉਹਦੀ ਗੱਲ ਵੱਲ ਧਿਆਨ ਦੇ ਕੇ ਉਹਨਾਂ ਅਫਸਰਾਂ ਦੀ ਇਨਕੁਆਇਰੀ ਕਰਵਾਉਂਦੇ, ਕਿਉਂਕਿ ਉਹਦੇ ਤੋਂ ਬਾਅਦ ਜਿਹੜੇ ਐਸਟੀਐਫ ਦੇ ਇਸ ਵੇਲੇ ਇੰਚਾਰਜ ਨੇ ਮੁਹੰਮਦ ਮੁਸਤਫਾ, ਉਹਨਾਂ ਨੇ ਵੀ ਇੱਕ ਗੱਲ ਸਵੀਕਾਰ ਕਰ ਲਈ ਆ ਕਿ ਜਿਹੜੀ ਡਿਸਟ੍ਰਿਕਟ ਪੁਲਿਸ ਆ ਉਹ ਜਿਹੜੇ ਪੀਓ ਆ ਉਹਨਾਂ ਨੂੰ ਫੜਦੀ ਨਹੀਂ, ਵੇਲੇ ਨਾਲ ਚਲਾਨ ਪੇਸ਼ ਨਹੀਂ ਕਰਦੀ। ਉਹਨਾਂ ਦੀਆਂ ਗੱਲਾਂ ਵੀ ਇਹ ਸਾਬਤ ਕਰਦੀਆਂ ਨੇ ਕਿ ਪੁਲਿਸ ਦਾ ਤੇ ਜਿਹੜਾ ਪੋਲੀਟੀਸ਼ੀਅਨ ਦਾ ਨੈਕਸਸ ਆ, ਉਹ ਹੀ ਇੱਥੇ ਜਿਹੜੇ ਮਾੜੇ ਲੋਕ ਨੇ ਉਹਨਾਂ ਨੂੰ ਸ਼ੈਲਟਰ ਕਰ ਰਿਹਾ। ਲੇਕਿਨ ਇਹ ਚਾਹੀਦਾ ਇਹ ਸੀ ਕਿ ਜਿਹੜੇ ਇਲਜ਼ਾਮ ਜੀਰੇ ਨੇ ਲਾਏ ਨੇ ਉਹਨਾਂ ਦੀ ਇਨਕੁਆਇਰੀ ਹੁੰਦੀ।